ਅੱਜ ਨਗਰ ਕੌਂਸਲ ਸਮਰਾਲਾ ਦੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੋ ਦੇ ਵਿੱਚ ਇੱਕ ਮਾਰਕੀਟ ਦੀਆਂ ਦੁਕਾਨਾਂ ਦਾ ਕੂੜਾ ਚੁੱਕਣ ਦੇ ਲਈ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੋ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਵੱਡਾ ਹੰਗਾਮਾ ਹੋ ਗਿਆ। ਹੰਗਾਮਾ ਇੰਨਾ ਵੱਡਾ ਹੋ ਗਿਆ ਕਿ ਗੱਲ ਹੱਥੋਂ ਪਾਏ ਤੱਕ ਪਹੁੰਚ ਗਈ। ਇਸ ਤੋਂ ਬਾਅਦ ਮੁਕੇ ਉੱਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਗਏ। ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਤੱਕ ਪਹੁੰਚ ਗਿਆ। ਇਹੀ ਨਹੀਂ ਸਫਾਈ ਕਰਮਚਾਰੀਆਂ ਨੇ ਕੂੜੇ ਦੀ ਟਰਾਲੀ ਭਰ ਕੇ ਮਾਰਕੀਟ ਦੇ ਵਿੱਚ ਖੜੀ ਕਰ ਦਿੱਤੀ। ਸਫਾਈ ਕਰਮਚਾਰੀਆਂ ਨੇ ਇਲਜ਼ਾਮ ਲਗਾਇਆ ਕਿ ਅਸੀਂ ਕੂੜਾ ਚੁੱਕਣਾ ਮਾਚਿਵਾੜਾ ਰੋਡ ਦੇ ਕੋਲ ਇੱਕ ਮਾਰਕੀਟ ਦੀਆਂ ਦੁਕਾਨਾਂ ਦੇ ਵਿੱਚ ਗਏ ਸੀ। ਉਸ ਮਾਰਕੀਟ ਦੇ ਮਾਲਕਾਂ ਨੇ ਸਾਨੂੰ ਗਾਲ੍ਹਾਂ ਕੱਢੀਆਂ ਤੇ ਸਾਡੇ ਦੇ ਨਾਲ ਹੱਥੋਂ ਪਾਏ ਕੀਤੀ ਗਈ। ਇੰਨਾ ਹੀ ਨੇ ਜਿਸ ਸਫਾਈ ਕਰਮਚਾਰੀ ਨਾਲ ਕੁਟਮਾਰ ਹੋਈ ਹੋ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ ਸਫਾਈ ਕਰਮਚਾਰੀਆਂ ਨੇ ਮਾਰਕੀਟ ਮਾਲਕ ਉੱਪਰ ਕਾਰਵਾਈ ਕਰਨ ਦੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਦੂਜੇ ਪਾਸੇ ਮਾਰਕੀਟ ਮਾਲਕ ਰਾਜਪਾਲ ਸਿੰਘ ਨੇ ਮੀਡੀਆ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ ਤੇ ਆਪਣੇ ਉੱਪਰ ਲਗਾਏ ਹੋਏ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਇਹ ਨਿਰਣਾ ਸਲੰਦਰ ਕੁਮਾਰਾ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਹਾਂ ਗੱਲ ਸੁਪਾਈ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਹੈ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲੈ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਦੋ ਜਾਨੇ ਕੁੱਟੇ ਉਸ ਤੋਂ ਬਾਅਦ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਦਾ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੀ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾਮ ਉਹ ਰਾਜਾ ਉਹਦਾ ਨਾਮ ਉਹ ਦੇ ਦਰਸ਼ਨ ਸਿੰਘ ਆ ਮਾਰਕੀਟ ਦਾ ਮਾਲਕ ਆ ਉਹ ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ ਉਸ ਤੋਂ ਬਾਅਦ ਉਹ ਮਾਰਕੀਟ ਦਾ ਮਾਲਕ ਹਥੋਪਾਈ ਹੋ ਗਿਆ ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਔਰ ਜਸ ਕਾਉਣੀਆਂ ਹੋ ਤੇ ਕੇਸ ਪਾਉਣਾ ਵਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਆ ਆ ਦੇਖੋ ਇਹ ਅਜਿਹਾ ਗੁੰਡਾ ਕਰ ਵੀ ਹੋਣ ਲੱਗ ਪਏ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰਦਦਾ ਕੰਮ ਕਰਨ ਆਂਦੇ ਨੇ ਚਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ ਏ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਭ ਲੱਗੇ ਇੱਕ ਉਥੇ ਲੇਡੀਆਂ ਵੀ ਪਹਚਾਨ ਕੇ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਆਂ ਬਹਿਸਵਾਜੀ ਤੇ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੌਣ ਸਮਝਾਵੇ ਅਸੀਂ ਤਾਂ ਕੀ ਮੰਗ ਕਰਦੇ ਅਸੀਂ ਤਾਂ ਮੰਗ ਇਹ ਕਰਨੀਆਂ ਜਿਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮੁਲਾਜ਼ਮਾਂ ਤੇ ਓਨ ਡਿਊਟੀ ਹੱਥ ਚੱਕਣ ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਪੀਸੀ ਦੀ ਤਾਰਾ 332 ਲੱਗਣੀ ਆ ਜਿਹਦੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਇਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਵੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਮੇਰਾ ਨਾਮ ਹੀ ਰਾਜਪਾਲ ਸਿੰਘ ਆਇਆ ਇਹ ਕੋਈ ਲੜਾਈ ਤਕੜਾ ਹੈ ਜੇਰੇ ਛੋੜਦੇ ગામਲੇ ਦਫ਼ਤਰ ਨੇ ਕਿ ਤੁਮ ਮਾਲ ਕਿਤੇ ਕਰਦੇ ਮੇਜ਼ਰ ਮੇਰੇ ਕੋਲੋਂ ਕੁਛ ਮਾਰਤਾ ਕੀ ਕਰਨੀ ਇਹ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਆ ਅਸਲ ਜੇ ਇਹਾ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ ਇਹ ਮੁੰਡਾ ਤੇ ਮਿਊਂਸੀਪਲ ਵਾਲੇ ਕਿਤੇ ਖੈਬਰ ਪੇ ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗਾ ਵਾ ਉਹਦੇ ਮੇਰਾ ਘਰ ਵੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਰੇ ਆ ਚੀ ਨਾ ਕਰਿਓ ਅੱਜ ਤਾਂ ਇੰਨੀ ਗੱਲੇ ਹੋ ਰਹੀ ਸੀ ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹੀ ਗਹਿਰੇ ਨਾਲ ਸੁਪਰਵਾਈਜ਼ਰ ਆ ਉਹਨੇ ਇਹਨਾਂ ਨੂੰ ਇਕੱਠਾ ਕਰਕੇ ਪਹਿਲਾਂ ਲੋਕੀਂ ਮੁੰਡੇ ਲੜਨ ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੈਂ ਨਾਲ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇਹਨਾਂ ਕਾਟਾ ਉਹ ਵੀ ਉਹਨੂੰ ਪਿੱਛੇ ਦਾ ਖੇਤ 'ਚ ਲੈ ਗਏ ਮੈਂ ਜਾਣ ਕੇ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰੇ ਆ ਮਾਰਕੀਟ ਦੇ ਉੱਪਰੇ ਬਣਾਇਆ ਆਪਣਾ ਘਰ ਮੁੰਡੇ 100 ਨੰਬਰ ਤੇ ਕਹਾਲ ਕੀ ਜੀ ਕੀਵਰੇ ਆ ਗਏ ਆਏ ਹੋਏ ਆ ਬਾਤ ਕਿ ਤੁਸੀਂ ਪਹੁੰਚੋ ਫਿਰ ਜਲੋ ਕੋਲਸੇ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂਤਾ ਇਹਨਾਂ ਨੇ ਵੀ ਪਤਾ ਨਹੀਂ ਕੀ ਕਹੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਮੈਨੂੰ ਹੁਣੇ ਪਤਾ ਲੱਗਿਆ ਜਸ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਹੈ ਨਗਰ ਕੌਂਸਲ ਦਾ ਹਾਂਜੀ ਉਹਦੇ ਵੱਲੋਂ ਜਾਂਚ ਲਾਏ ਜਾ ਰਹੇ ਨੇ ਕਿ ਕਿਉਂ ਉਹ ਨੂੰ ਪ੍ਰੋਟਮਾਰ ਕਿੱਥੇ ਗਈ ਉਹਦੇ ਕੋਈ ਤੇ ਵੀ ਕਾਫੀ ਨਿਸ਼ਾਨ ਹੈ ਮੇਰਾ ਪੰਜਾਂ ਨੇ ਉਹਦੇ ਸਾਥ ਲੱਗੀ ਹੋਈ ਹਾਂਜੀ ਉਹ ਜਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂੰਗਾ ਜਿੱਦੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾ ਉਹ ਤੇ ਜਸ ਜਿੱਦੀ ਮਲਕੀਅਤ ਵਾਲੀ ਥਾਂ ਵਾ ਜੋ ਕਹੂਗਾ ਵੀ ਯਾਰ ਐਸੇ ਗੰਦਨਾ ਬਹੁਤ ਸੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਜਿਹਨਾਂ ਨਾਲ ਹੋਈ ਆ ਨਾ ਤੇਰੀ ਜਿੰਦੂ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਉਹ ਕਿ ਮੇਰਾ ੱੱਕੇ ਨਾਲ ਨਾਮ ਲਿਆ ਜਾ ਰਿਹਾ ਵਾ ਇਹਦੀ ਪਤਾ ਕਿਉਂ ਮੇਰੇ ਯਾਰ ਆਪੋ ਨਾਲ ਪਤਾ ਹੀ ਨਹੀਂ ਵੀ ਦਾ ਸੱਚੀ ਗੱਲ ਦੱਸ ਦਿਆਂ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੀ ਕੁੱਤ ਮਾਰ ਵਾਲਾ ਵਾ ਮੈਨੂੰ ਤਾਂ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਤ ਮਾਰਨੀ ਕਿਸੇ ਨਾਲ ਕਿਉਂਕਿ ਮੈਂ ਇਹਨੂੰ ਜਿਹੜੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇ ਆ ਉਹ ਸਾਰਾ ਕੁਝ ਇੱਥੇ ਦਾ ਦੇਖਦੀ ਆ ਮੈਂ ਖੇਤੀਬਾੜੀ ਵਾਲਾ ਸਧਾਰਨ ਬੰਦਾ ਆ ਆਪਾਂ ਤਾਂ ਸਵੇਰੇ ਚਲੇ ਜਾਂਦੇ ਆ ਸ਼ਾਮ ਨੂੰ ਆਂਦੇ